ਹਾਂ?
ਦੋ ਵਿੱਚ ਰੁੜੇ।
ਦੋ ਬੰਦੇ ਰੁੜ ਗਏ।
ਆਹੋ, ਬੰਦੇ ਤੇ ਕੱਢ ਲਏ, ਮੋਟਰਸਾਈਕਲ ਨਹੀਂ ਲੱਭਾ।
ਮੋਟਰਸਾਈਕਲ ਡਿੱਗਾ, ਬੰਦੇ ਨਿਕਲ ਗਏ ਨਾ, ਬੰਦੇ ਬਚ ਗਏ।
ਬੰਦੇ ਬਚ ਗਏ।
ਠੀਕ ਆ। ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਪਤਾ ਨਹੀਂ ਕਿਹੜਾ ਸੀ, ਇਹ ਨਹੀਂ ਪਤਾ ਲੱਗਾ। ਅਸੀਂ ਤੇ ਆਉਂਦੇ, ਅਸੀਂ ਵੇਖਿਆ ਸੀ, ਉਹਦੇ ਨੂੰ ਰੁੜ ਗਏ ਉੱਤੇ।
ਠੀਕ ਆ।
ਹਾਂਜੀ।
ਪਾਣੀ ਕਾਫੀ ਵੱਧ ਗਿਆ ਅੱਗੇ ਨਾਲੋਂ।
ਬਹੁਤ ਜ਼ਿਆਦਾ ਪਾਣੀ ਦਾ ਹੋ ਗਿਆ।
ਮੈਂ ਛਾਲ ਮਾਰਤੀ ਕਿਸੇ ਨੇ। ਬਹੁਤ ਜ਼ਿਆਦਾ। ਆਹ ਪਾਣੀ ਹੈ ਵੀ ਦਰਿਆ ਦਾ ਸਾਰਾ, ਮੀਂਹ ਵਾਲਾ ਤਾਂ ਹੈ ਹੀ ਨਹੀਂਗਾ, ਪਾਣੀ ਸਾਫ਼ ਆਉਣ ਡਿਆ। ਬਹੁਤ ਜ਼ਿਆਦਾ ਪਾਣੀ ਆ ਗਿਆ, ਤੁਸੀਂ ਵੇਖ ਸਕਦੇ, ਦੋ ਬੰਦੇ ਰੁੜ ਗਏ, ਬੰਦੇ ਕੱਢ ਲਏ ਆ, ਮੋਟਰਸਾਈਕਲ ਉਹਨਾਂ ਦਾ ਡੁੱਬ ਗਿਆ ਵਾ। ਵੇਖ ਸਕਦੇ ਤੁਸੀਂ ਬਹੁਤ ਜ਼ਿਆਦਾ। ਆ ਪੂਰੀ ਟੀਮ ਪਹੁੰਚ ਗਈ ਇੱਧਰ, ਪਰ ਬੰਦੇ ਭੱਜ ਗਏ ਪਹਿਲਾਂ ਹੀ। ਸਰ, ਹੈਲੋ। ਬਹੁਤ ਬੁਰੇ ਹਾਲ ਹੋ ਗਏ ਆ। ਪਾਣੀ ਆ ਬਿਲਕੁਲ ਨਹੀਂ ਆ, ਪਾਣੀ ਅੱਜ ਤਾਜ਼ਾ ਦਰਿਆ ਦਾ ਪਾਣੀ ਆਉਣ ਡਿਆ ਸਾਰਾ, ਸਾਫ਼ ਪਾਣੀ ਦੇ।